ਅਮਨ, ਬੇ ਅਮਨ।
ਮਾਂ ਆਈ ਆ। ਪੈਰੀਂ ਪੈਨਾ ਮਾਂ।
ਜਿਉਂਦਾ ਰਹਿ ਪੁੱਤ, ਜਵਾਨੀਆਂ ਮਾਣੇ।
ਮਾਂ, ਬੜੇ ਲੰਮੇ ਸਮੇਂ ਮਗਰੋਂ ਤੇਰਾ ਸਿਰ ਤੇ ਹੱਥ ਟਿਕਿਆ। ਆ ਜਾ। ਆ ਦੇਖੋ ਓਏ, ਕੌਣ ਆਇਆ? ਬਹਿ ਜਾ ਮਾਂ।
ਮਾਂ ਜੀ ਆਏ ਨੇ। ਪੈਰੀਂ ਪੈਨੀ ਆਂ ਮਾਂ ਜੀ।
ਜਿਉਂਦੀ ਵਸਦੀ ਰਹਿ ਧੀਏ, ਬੁੱਢ ਸੁਹਾਗਣ ਹੋਵੇਂ, ਜਵਾਨੀਆਂ ਮਾਣੇ।
ਹੋਰ ਦੱਸੋ ਮਾਂ ਜੀ, ਕਿਵੇਂ ਹੋ, ਠੀਕ ਹੋ?
ਠੀਕ ਆ ਧੀਏ, ਠੀਕ ਆ।
ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ
ਕੋਸਾ ਲਿਆਈਂ ਧੀਏ ਪਾਣੀ।
ਹਾਂ। ਠੀਕ ਆ ਮਾਂ ਜੀ।
ਬਾਪੂ ਘਰੇ ਫਿਰ ਇਕੱਲਾ ਹੀ ਰਹੂਗਾ?
ਹੋਰ ਕਿਹਨੇ ਰਹਿਣਾ ਉਹਦੇ ਕੋਲੇ? ਇਕੱਲੇ ਨੇ ਰਹਿਣਾ ਹੁਣ। ਮੰਗੂ ਨੂੰ ਕਹਿ ਕੇ ਆਈ ਸੀ ਵੀ ਆਪਦੇ ਦਾਦੇ ਕੋਲੇ ਪੈ ਜੀਂ ਰਾਤ ਨੂੰ ਤੇ ਰੋਟੀ ਟੁੱਕ ਦੇ ਦਿਓ ਉਹਨੂੰ।
ਆ ਲਓ ਬੇਬੇ। ਬਾਪੂ ਜੀ ਨੂੰ ਵੀ ਲੈ ਆਉਂਦੇ ਬੇਬੇ ਜੀ।
ਘਰੇ ਨਹੀਂ ਸਰਦਾ ਪੁੱਤ ਫਿਰ।
ਠੀਕ ਹੈ ਜੀ।
ਲੈ ਚਾਹ ਬਣਾ ਲਾ ਕੈੜੀ ਜਿਹੀ, ਮਾਂ ਠੰਡ ਚੋਂ ਆਈ ਆ।
ਹਾਂਜੀ, ਬਣਾ ਲੈਂਦੀ।
ਹਾਂ। ਉਹ ਤਾਂ ਬਾਪੂ ਵੀ ਗੇੜਾ ਮਾਰ ਜਾਂਦਾ, ਮਿਲ ਜਾਂਦਾ ਜਵਾਕਾਂ ਨੂੰ।
ਤੁਸੀਂ ਨਾ ਆਇਓ ਕਦੇ, ਸਾਲ ਹੋ ਗਿਆ ਪਿੰਡ ਗਿਆਂ ਨੂੰ ਗੇੜਾ ਮਾਰੇ।
ਕੋਈ ਨਾ, ਇਸ ਵਾਰ ਜਦੋਂ ਬੱਚਿਆਂ ਨੂੰ ਛੁੱਟੀਆਂ ਹੋਈਆਂ ਨਾ ਗਰਮੀ ਦੀਆਂ, ਉਦੋਂ ਪੱਕਾ ਮਾਰਾਂਗੇ ਮਾਂ ਗੇੜਾ।
ਆ ਲਓ ਬੇਬੇ।
ਮੈਨੂੰ ਤਾਂ ਭਾਈ ਗਲਾਸ 'ਚ ਪਾ ਕੇ ਲਿਆ ਕੇ ਦੇ।
ਠੀਕ ਹੈ।
ਮੈਨੂੰ ਤਾਂ ਪੁੱਤ ਪਿਆਲੀਆਂ ਜੀਆਂ 'ਚ ਸਬਰ ਨਹੀਂ ਆਉਂਦਾ ਚਾਹ ਨਾਲ।
ਆ ਲਓ ਮਾਂ ਜੀ ਚਾਹ।
ਲੈ, ਕਿਧਰੇ ਸਾਗ, ਗੰਨੇ, ਇਹਦੇ ਚ ਇੰਨਾ ਕੁਛ ਕੀ ਪਾਇਆਗਾ? ਹਾਂ, ਭਾਰਾ ਭਾਰਾ। ਲੈ ਗੁੜ ਵੀ ਆ, ਸ਼ੱਕਰ ਵੀ ਆ। ਮਾਂ, ਮੈਨੂੰ ਤਾਂ ਐਂ ਲੱਗਦਾ ਤੂੰ ਨਹੀਂ ਆਈ ਅੱਜ, ਸਾਰਾ ਪਿੰਡ ਹੀ ਆ ਗਿਆ ਮੇਰੇ ਘਰ 'ਚ। ਆ ਪੀ ਲੋ ਚਾਹ ਮਾਂ ਜੀ, ਠੰਡੀ ਹੋ ਜੂਗੀ। ਲੈ ਵੀ ਮਨਜੀਤ ਸਾਗ, ਕਈ ਦਿਨ ਹੋ ਗਏ ਤੈਨੂੰ ਕਰਦੀ ਨੂੰ ਸਾਗ ਸਾਗ, ਲਿਆਦਾ ਮਾਂ ਜੀ ਨੇ। ਆਹ ਲੈ ਗੰਨੇ ਤੇ ਨਾਲੇ ਗੁੜ ਤੇ ਸ਼ੱਕਰ।
ਚਲੋ। ਚਲੋ, ਆਹ ਤਾਂ ਬਹੁਤ ਵਧੀਆ ਕੀਤਾ ਮਾਂ ਜੀ ਨੇ ਜਿਹੜਾ ਸਾਗ ਲੈ ਆਏ।
ਹਾਂ, ਲੈ ਹੁਣ ਬਣਾ ਲਈ ਹੁਣ,
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਬਣਾ ਲੂੰਗੀ।
ਕਿਤੇ ਫਰਿੱਜ 'ਚ ਹੀ ਨਾ ਪਿਆ ਰਹਿ ਜੇ।
ਨਹੀਂ ਨਹੀਂ ਜੀ।
ਹੋਰ ਉਧਰ ਆਪਣੇ ਚਾਚੇ ਮੱਘਰ ਕੇ ਭੂਆ ਹੋਣੀ ਸਭ ਠੀਕ ਠਾਕ ਨੇ?
ਸਭ ਠੀਕ ਨੇ ਭਾਈ।
ਨਾਲੇ ਉਹ ਆਪਣੇ ਪਿੰਡ ਵਾਲਾ ਸਕੂਲ 8ਵੀਂ ਤੱਕ ਹੀ ਤੁਰਿਆ ਫਿਰਦਾ ਕਿ ਜਾਂ 10ਵੀਂ ਤੱਕ ਹੋ ਗਿਆ?
ਸਕੂਲ ਤਾਂ ਉੱਥੇ ਹੀ ਖੜਾ ਹੈ ਭਾਈ ਜਿੱਥੇ ਤੂੰ ਛੱਡ ਕੇ ਆਇਆ ਸੀ। ਪਿੰਡ ਦੇ ਸਕੂਲ ਨੂੰ ਪੁੱਤ ਕੌਣ ਪੁੱਛਦਾ ਹੈ? ਪਿੰਡ ਦੇ ਲੀਡਰਾਂ ਦੀ ਆਪਸੀ ਖਹਿਬਾਜੀ ਨਹੀਂ ਲੋਟ ਆਉਂਦੀ ਪਹਿਲਾਂ।
ਹਾਂ, ਇਹ ਵੀ ਗੱਲ ਠੀਕ ਆ।
ਮਾਂ ਜੀ, ਤੁਸੀਂ ਆਰਾਮ ਕਰ ਲਓ, ਥੱਕ ਗਏ ਹੋਵੋਗੇ, ਸਫ਼ਰ 'ਚੋਂ ਆਏ ਹੋ ਨਾ, ਰਾਤੀ ਬੈਠ ਕੇ ਗੱਲਾਂ ਕਰਾਂਗੇ।
ਠੀਕ ਹੈ ਪੁੱਤ।
ਲੈ ਮੈਂ ਵੀ ਥੋੜਾ ਜਿਹਾ ਬਾਜ਼ਾਰ ਜਾਇਆ ਮੈਂ, ਕੋਈ ਘਰ ਦਾ ਸਮਾਨ ਜਿਹਾ ਲੈ ਕੇ ਆਉਣਾ ਸੀ।
ਲੈ ਆ ਪੁੱਤ ਲੈ। ਕੀ ਗੱਲ, ਜਵਾਕ ਨਹੀਂ ਦੀਂਦੇ?
ਜਵਾਕ ਇੱਥੇ ਅੰਦਰ ਹੀ ਨੇਗੇ, ਟੀਵੀ ਟੂਵੀ ਦੇਖਦੇ ਹੋਣਗੇ। ਇੱਧਰ ਆ ਓਏ, ਆ ਦਾਦੀ ਆਈ ਆ ਤੁਹਾਡੀ।
ਚੱਲ ਮੈਂ ਚਲੀ ਜਾਨੀ ਆ, ਦੇਖ ਲੈਣ ਦੇ ਜਿਹੜਾ ਕੁਛ ਦੇਖਦੇ ਨੇ।
ਚਲੋ।
ਹੋਰ ਕੀ ਹਾਲ ਹੈ ਪੁੱਤ? ਠੀਕ ਹੈ?
ਦਾਦੀ, ਇੱਕ ਮਿੰਟ, ਇੱਕ ਮਿੰਟ, ਮੇਰਾ ਬੰਦਾ ਮਰ ਜਾਊ।
ਚੰਗਾ ਪੁੱਤ, ਤੂੰ ਆਪਦੇ ਬੰਦੇ ਨੂੰ ਬਚਾ ਲੈ।
ਉਹ ਦਾਦੀ, ਸਾਈਡ ਹੋ ਜਾ, ਸਾਈਡ ਹੋ ਜਾ, ਮੈਂ ਅੱਜ ਕੈਚ ਦੇਖਣਾ ਗਾ, ਵਧੀਆ ਕੈਚ ਆ। ਉਹ ਜਾ ਯਾਰ ਦਾਦੀ ਯਾਰ।
ਠੀਕ ਹੈ ਪੁੱਤ?
ਹਾਂਜੀ ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਦੇਖ ਲੈ ਆਪਣੀ ਰਾਜੀ ਕਿੱਥੇ ਹੈ? ਰਾਜੀ ਕਿੱਥੇ ਹੈ ਆਪਣੀ?
ਦਾਦੀ, ਰਾਜੀ ਉਧਰਲੇ ਕਮਰੇ 'ਚ ਆ।
ਸਤਿ ਸ਼੍ਰੀ ਅਕਾਲ ਦਾਦੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਦਾਦਾ ਜੀ ਨਹੀਂ ਆਏ?
ਨਾ ਪੁੱਤ, ਤੇਰੇ ਦਾਦਾ ਜੀ ਨਹੀਂ ਆਏ।
ਅੱਛਾ।
ਆਹ ਵਾਲ ਕਿਵੇਂ ਖਿਲਾਰੇ ਐ?
ਇਹ ਤਾਂ ਅੱਜ ਸੰਡੇ ਸੀ ਤਾਂ ਸਿਰ ਨਹਾਤੀ ਸੀ।
ਅੱਛਾ।
ਹਾਂਜੀ।
ਰਾਜੀ, ਆ ਪੁੱਤ ਆ ਕਰਾਂ, ਇਹਨਾਂ ਨੂੰ, ਅਮਨ ਹੋਣਾਂ ਨੂੰ ਵੀ ਬੁਲਾ ਕੇ ਲੈ ਕੇ ਆ। ਲੈ ਇੱਕ ਮਾਂ ਨਾਲ ਫੋਟੋ ਖਿਚਾਈਏ ਕਹਿੰਦੇ।
ਬੱਚੇ ਆ ਜਾ ਪੁੱਤ, ਰਾਜੀ ਆ ਜਾ ਪੁੱਤ, ਤੁਸੀਂ ਵੀ ਆਓ ਪੁੱਤ। ਆ ਜਾ ਪੁੱਤ।
ਆ ਓਏ, ਐਂ ਕਰੋ, ਉੱਥੇ ਦਾਦੀ ਕੋਲੇ ਬੈਠੋ। ਲੈ ਵੀ ਰਾਜੀ, ਫੋਟੋ ਖਿੱਚ ਪੁੱਤ ਇੱਕ।
ਸੈਲਫੀ ਲੈ ਲੈ ਪੁੱਤ।
ਹਾਂ, ਨਾਲ ਦੀ ਨਾਲ ਫਿਰ ਸਟੇਟਸ ਲਾ ਦੀਂ, ਹੈ ਨਾ? ਹਾਂ, ਲਿਖ ਦੀਂ ਵੀ ਪਿੰਡੋਂ ਦਾਦੀ ਆਈ ਆ। ਉਧਰ ਝਾਕ ਮਾਂ, ਮਾਂ ਉਧਰ ਝਾਕੋ।
ਓਕੇ।
ਇੱਕ ਹੋਰ ਖਿੱਚ ਲਾ।
ਹਾਂਜੀ।
ਕਈ ਵਾਰ ਸਹੀ ਨਹੀਂ ਆਉਂਦੀ ਹੈਗੀ। ਥੋੜਾ ਨੇੜੇ ਹੋ ਜਾ ਰਾਜੀ, ਤੂੰ ਵੀ ਬਹਿ ਜਾ ਕੋਲੇ।
ਇੱਥੇ ਬਹਿ ਜਾ ਪੁੱਤ।
ਇੱਥੇ ਬਹਿ ਜਾ ਕੋਲੇ। ਹਾਂ, ਹੁਣ ਖਿੱਚ, ਹੁਣ ਸਾਰੇ ਹੈਗਾ।
ਹੋ ਗਈ।
ਠੀਕ ਆ, ਇਹਨੂੰ ਸਟੇਟਸ ਲਾ ਦੇ ਪੁੱਤ, ਦੇਖਦੇ ਆ ਕਿੰਨੇ ਲਾਈਕ ਕਮੈਂਟ ਆਉਂਦੇ ਨੇ ਕਿ, ਹਨਾ?
ਲਿਖ ਕੇ ਪਾ ਦਿਓ, ਠੀਕ ਹੈ ਪੁੱਤ?
ਨਾਲ ਲਿਖ ਦੀਂ, ਪਿੰਡੋਂ ਅੱਜ ਮਾਂ ਆਈ ਆ। ਠੀਕ ਆ? ਹਾਂ, ਚਲੋ ਠੀਕ ਆ।
ਚਲੋ ਪੁੱਤ।
ਬੇ ਅਮਨ, ਉਰੇ ਆ ਵੇ।
ਦਾਦੀ, ਮੈਂ ਆ ਕੇ ਗੱਲ ਕਰਦਾ, ਮੇਰੇ ਟਿਊਸ਼ਨ ਦਾ ਟਾਈਮ ਹੋ ਗਿਆ।
ਹੋਰ ਸੁਣਾਓ ਦਾਦੀ ਜੀ, ਦਾਦਾ ਜੀ ਦਾ ਕੀ ਹਾਲ ਹੈ?
ਦਾਦਾ ਪੁੱਤ ਤੇਰਾ ਠੀਕ ਠਾਕ ਹੈ, ਤੈਨੂੰ ਬਹੁਤ ਯਾਦ ਕਰਦਾ ਹੈ।
ਹਾਂ ਦਾਦੀ ਜੀ, ਮੈਨੂੰ ਵੀ ਬਹੁਤ ਯਾਦ ਆਉਂਦੀ ਹੈ ਉਹਨਾਂ ਦੀ।
ਕੋਈ ਗੱਲ ਨਹੀਂ ਮਾਂ ਜੀ, ਐਤਕੀਂ ਇਹਨਾਂ ਨੂੰ ਕਹੂੰਗੀ ਵੀ ਛੁੱਟੀਆਂ 'ਚ ਬੱਚਿਆਂ ਨੂੰ ਪਿੰਡ ਲੈ ਕੇ ਜਾਣ।
ਪੁੱਤ, ਗੰਨਾ ਚੂਪ ਲੈਂਦਾ।
ਮੰਮਾ, ਇਹ ਕੀ ਹੁੰਦਾ?
ਪੁੱਤ, ਇਹਨੂੰ ਸ਼ੂਗਰ ਕੇਨ ਕਹਿੰਦੇ ਨੇ, ਪੜ੍ਹਦੇ ਨਹੀਂ ਤੁਸੀਂ ਬੁੱਕਸ ਦੇ ਵਿੱਚ?
ਓ ਅੱਛਾ, ਇਹਨੂੰ ਕਹਿੰਦੇ ਨੇ ਸ਼ੂਗਰ ਕੇਨ। ਨਹੀਂ, ਮੈਂ ਨਹੀਂ ਖਾਣਾ, ਤੁਸੀਂ ਮੈਨੂੰ ਮੈਗੀ ਬਣਾ ਕੇ ਦਿਓ।
ਚੂਪ ਲੈ ਪੁੱਤ, ਮਾਂ ਜੀ ਲੈ ਕੇ ਆਏ ਨੇ।
ਨਹੀਂ ਮੰਮਾ, ਮੈਨੂੰ ਨਹੀਂ ਚੰਗਾ ਲੱਗਦਾ, ਮੈਨੂੰ ਤਾਂ ਤੁਸੀਂ ਮੈਗੀ ਬਣਾ ਕੇ ਦਿਓ।
ਆ ਜਾ, ਅੱਜ ਦਾਦੀ ਨਾਲ ਪੈ ਜਾ।
ਮੈਂ ਤਾਂ ਮੇਰੀ ਮੰਮੀ ਨਾਲ ਹੀ ਪੈਣਾ ਹੁਣ।
ਮੰਮੀ ਨਾਲ ਤਾਂ ਰੋਜ਼ ਹੀ ਸੌਣਾ, ਦਾਦੀ ਨਾਲ ਪੈ ਜਾ ਅੱਜ। ਬਾਤ ਸੁਣਾਊ ਸੋਹਣੀ ਜੀ।
ਉਹ ਕੀ ਹੁੰਦੀ ਆ ਮੰਮੀ, ਬਾਤ ਕੀ ਹੁੰਦੀ ਆ?
ਬਾਤ ਪੁੱਤ ਕਹਾਣੀ, ਮੀਨਜ਼ ਸਟੋਰੀ।
ਅੱਛਾ ਦਾਦੀ, ਤੁਸੀਂ ਸਟੋਰੀ ਸੁਣਾਓਗੇ?
ਕਿਉਂ, ਮੈਂ ਸੁਣਾ ਨਹੀਂ ਸਕਦੀ?
ਦਾਦੀ, ਤੁਸੀਂ ਕਿੰਨੇ ਪੜ੍ਹੇ ਹੋ?
ਪੁੱਤ, ਸਾਡੇ ਵੇਲੇ ਕੌਣ ਲਾਉਂਦਾ ਸੀ ਕੁੜੀਆਂ ਨੂੰ ਪੜ੍ਹਨ?
ਦਾਦੀ, ਫਿਰ ਤੁਸੀਂ ਕਦੇ ਨਹੀਂ ਗਏ ਸਕੂਲ?
ਨਾ ਪੁੱਤ, ਮੈਂ ਤਾਂ ਕਦੇ ਨਹੀਂ ਗਈ ਸਕੂਲ।
ਫਿਰ ਤੁਸੀਂ ਸਟੋਰੀ ਕਿਵੇਂ ਯਾਦ ਕਰ ਲੈਂਦੇ ਹੋ?
ਬਸ ਐਂ ਕਰ ਲੈਨੀ ਆ।
ਫਿਰ ਤਾਂ ਦਾਦੀ ਤੁਸੀਂ ਬਹੁਤ ਇੰਟੈਲੀਜੈਂਟ ਹੋਏ। ਜੇ ਤੁਸੀਂ ਮੇਰੇ ਨਾਲ ਹੁੰਦੇ ਨਾ, ਤਾਂ ਤੁਸੀਂ ਮੇਰੀ ਕਲਾਸ ਦੇ ਮੋਨੀਟਰ ਹੁੰਦੇ।
ਗੱਲਾਂ ਦੇਖ ਲੈ ਮੇਰਾ ਪੁੱਤ ਕਿਵੇਂ ਪਟਾਕ ਪਟਾਕ ਮਾਰਦਾ ਹੈ।
ਫਿਰ ਤਾਂ ਦਾਦੀ ਤੁਹਾਨੂੰ ਗਰੀਡੀ ਡੌਗ ਵੀ ਆਉਂਦੀ ਹੋਊ।
ਐ ਨਹੀਂ ਪਤਾ ਪੁੱਤ ਮੈਨੂੰ। ਹੁਣ ਤਾਂ ਦਾਦੀ ਪੋਤੇ ਦੀ ਆੜੀ ਪੈ ਗਈ, ਹੁਣ ਤਾਂ ਪਏਗਾ ਮੇਰੇ ਨਾਲ।
ਨਾ ਦਾਦੀ, ਮੈਂ ਤਾਂ ਮੇਰੀ ਮੰਮੀ ਨਾਲ ਹੀ ਪੈਣਾ ਹੁਣ। Good night.
ਹੋਰ ਮਾਂ, ਪ੍ਰਸ਼ਾਦਾ ਪਾਣੀ ਛਕ ਲਿਆ?
ਹਾਂ, ਛਕ ਲਿਆ ਪੁੱਤ, ਤੂੰ ਛਕ ਲਿਆ?
ਹਾਂ, ਮੈਂ ਵੀ ਛਕ ਲਿਆ।
ਚੰਗਾ।
ਠੰਡ ਤਾਂ ਨਹੀਂ ਲੱਗੂਗੀ, ਰਜਾਈ ਕੱਢ ਦਈਏ?
ਨਾ ਨਾ, ਠੰਡ ਕਿਹੜੀ ਹੈ?
ਹਾਂ।
ਠੀਕ ਹੈ।
ਦੇਖ ਲਾ, ਮੈਂ ਤਾਂ ਰਜਾਈ ਨੂੰ ਕਹਿ ਦਿੰਦਾ ਮਨਜੀਤ ਨੂੰ।
ਨਾ ਨਾ ਨਾ, ਠੀਕ ਹੈ।
ਹਾਂ, ਹੋਰ ਪਿੰਡ ਦੀ ਸੁਣਾ ਆਪਣੇ ਦੀ ਕੋਈ।
ਪਿੰਡ ਬਸ ਠੀਕ ਹੈ ਪੁੱਤ।
ਮਾਂ, ਯਾਦ ਆ ਤੈਨੂੰ ਇੱਕ ਵਾਰੀ ਜਦੋਂ ਮੈਨੂੰ ਮਾਸਟਰ ਨੇ ਕੁੱਟਿਆ ਸੀ, ਮੈਂ ਤੈਨੂੰ ਘਰੇ ਆ ਕੇ ਦੱਸਿਆ, ਤੂੰ ਅੱਖਾਂ ਭਰ ਆਈ। ਤੈਨੂੰ ਦੇਖ ਕੇ ਮੈਂ ਵੀ ਰੋ ਪਿਆ ਸੀ। ਤੂੰ ਨਾਲੇ ਮੈਨੂੰ ਬੁਰਾਈ ਜਾ ਰਹੀ ਸੀ ਤੇ ਨਾਲੇ ਮਾਸਟਰ ਨੂੰ ਬੁਰਾ ਭਲਾ ਕਹੀ ਜਾ ਰਹੀ ਸੀ।
ਹਾਂ ਪੁੱਤ, ਯਾਦ ਹੈ। ਮਾਵਾਂ ਕਿੱਥੇ ਭੁੱਲਦੀਆਂ ਧੀਆਂ ਪੁੱਤਾਂ ਨਾਲ ਗੁਜ਼ਾਰੇ ਦਿਨ।
ਛੁੱਟੀ ਵਾਲੇ ਦਿਨ ਮੈਂ ਸਾਰਾ ਸਾਰਾ ਦਿਨ ਪਤੰਗ ਲੁੱਟਦੇ ਰਹਿਣਾ ਤੇ ਤੂੰ ਮਗਰ ਮਗਰ ਗਲੀਆਂ 'ਚ ਫਿਰਦੀ ਰਹਿਣਾ, ਬੇ ਕੇਸੀ ਨਹਾ ਲਾ, ਬੇ ਕੇਸੀ ਨਹਾ ਲਾ। ਅੱਜ ਬੜੀਆਂ ਯਾਦ ਆਉਂਦੀਆਂ ਨੇ ਇਹ ਗੱਲਾਂ। ਕਿੰਨਾ ਵੱਡਾ ਟੱਬਰ ਹੁੰਦਾ ਸੀ ਆਪਣਾ।
ਚਾਚੇ, ਤਾਏ, ਭੈਣਾਂ, ਭੂਆ ਤੇ ਵਿਹੜੇ 'ਚ ਲੱਗੀ ਹੋਈ ਟਾਹਲੀ। ਗਰਮੀਆਂ 'ਚ ਆਂਢ ਗੁਆਂਢ ਵੀ ਆਪਣੇ ਘਰੇ ਆ ਜਾਂਦਾ ਸੀ ਉਹਦੀ ਛਾਵੇਂ ਬੈਠਣ ਲਈ। ਬੜੀ ਰੌਣਕ ਹੁੰਦੀ ਸੀ ਆਪਣੇ ਘਰ।
ਪਤਾ ਨਹੀਂ ਕਿੱਧਰ ਗਈਆਂ ਉਹ ਰੌਣਕਾਂ। ਤੇਰੇ ਸ਼ਹਿਰ ਆਉਣ ਨਾਲ ਸਾਰਾ ਕੁਛ ਹੀ ਖਿੰਡ ਖੰਡਾ ਗਿਆ, ਪਰ ਉਹ ਟਾਹਲੀ ਅਜੇ ਵੀ ਤੈਨੂੰ ਬਹੁਤ ਯਾਦ ਕਰਦੀ ਹੈ।
ਇੱਕ ਗੱਲ ਕਹਾਂ ਮਾਂ, ਸ਼ਹਿਰ 'ਚ ਬਹੁਤ ਕੁਛ ਆ, ਪਰ ਉਹ ਦੇਖਣ ਨੂੰ ਹੀ ਆ। ਨਾ ਤਾਂ ਸ਼ਹਿਰ 'ਚ ਮਾਂ ਤੇ ਨਾ ਪਿੰਡਾਂ ਵਰਗੇ ਵਿਹੜੇ। ਟਾਹਲੀ ਨੇ ਤਾਂ ਹੋਣਾ ਹੀ ਕੀ ਆ, ਬਸ ਗਮਲਿਆਂ 'ਚ ਲੱਗੇ ਹੋਏ ਪੌਦਿਆਂ ਨੂੰ ਹੀ ਸਵੇਰੇ ਉੱਠ ਕੇ ਦੇਖ ਲੈਂਦੇ ਆ।
ਮਾਂ, ਹੋਰ ਕਿਸ ਚੀਜ਼ ਦੀ ਲੋੜ ਹੈਗੀ ਆ?
ਨਾ ਪੁੱਤ, ਕਾਸੇ ਦੀ ਲੋੜ ਨਹੀਂ।
ਚਲੋ ਠੀਕ ਆ ਜੀ, ਮੈਂ ਚੱਲੀ ਸੌਣ, ਤੁਸੀਂ ਮਾਰੋ ਮਾਂ ਪੁੱਤ ਗੱਲਾਂ। Okay, good night.
Manjeet ਦੀ ਨਾ ਬਦਲੀ ਪਿਛਲੇ ਮਹੀਨੇ ਕਿਸੇ ਦੂਰ ਸ਼ਹਿਰ 'ਚ ਹੋ ਗਈ। ਉਹਨੂੰ ਸਵੇਰੇ ਜਲਦੀ ਜਾਣਾ ਪੈਂਦਾ।
ਠੀਕ ਹੈ ਪੁੱਤ, ਡਿਊਟੀ ਵੀ ਜ਼ਰੂਰੀ ਹੈ। ਤੂੰ ਵੀ ਸੌਂ ਜਾ, ਜਾਂਦਾ ਹੋਇਆ ਨਾ ਲਾਈਟ ਬੰਦ ਕਰ ਜੀ।
ਮਾਂ, ਜੇ ਸਵੇਰੇ ਗੁਰੂ ਘਰ ਜਾਣਾ ਹੋਇਆ ਨਾ,
ਹਾਂ ਪੁੱਤ।
ਆ ਨਾਲ ਦੀ ਗਲੀ 'ਚ ਹੀ ਆ, ਤੇ ਆਪਣੇ ਤੱਤੇ ਪਾਣੀ ਦੀ ਟੂਟੀ ਵੀ ਹੈਗੀ ਆ ਤੇ ਠੰਡੇ ਪਾਣੀ ਦੀ ਵੀ ਆ। ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਨਾ ਤਾਂ ਹਾਕ ਮਾਰ ਦੀਂ ਮਾਂ।
ਚੰਗਾ।
ਹਾਂ ਸੱਚ ਮਾਂ, ਉਹ ਆਪਣੀ ਤੇਜੋ ਭੱਠੀ ਵਾਲੀ ਹੈਗੀ ਹੈਗੀ?
ਨਾ ਪੁੱਤ, ਕਿੱਥੇ ਐ ਉਹ? 2 ਸਾਲ ਹੋ ਗਏ, ਉਹ ਵੀ ਤੁਰ ਗਈ।
ਅੱਛਾ, ਮੈਨੂੰ ਹੁਣ ਵੀ ਯਾਦ ਆ, ਮੈਂ ਤੇ ਗੁੱਡੋ ਉਹਦੇ ਕੋਲੋਂ ਦਾਣੇ ਭੁਨਾਉਣ ਜਾਂਦੇ ਹੁੰਦੇ ਸੀ, ਤੇ ਜਦੋਂ ਦਾਣੇ ਭੁੱਜ ਜਾਣੇ ਨਾ, ਗੁੱਡੋ ਨੇ ਕਹਿਣਾ ਮੇਰੀ ਝੋਲੀ 'ਚ ਪਾ, ਮੈਂ ਕਹਿਣਾ ਮੇਰੀ ਝੋਲੀ 'ਚ ਪਾ। ਇੱਕ ਵਾਰੀ ਤਾਂ ਅਸੀਂ ਰਾਹ 'ਚ ਹੀ ਖੰਡਾ ਆਏ ਤੇ ਘਰ ਆ ਕੇ ਤੂੰ ਬਹੁਤ ਕੁੱਟਿਆ ਸਾਨੂੰ ਦੋਹਾਂ ਨੂੰ। ਬਹੁਤ ਪਿੱਛੇ ਰਹਿ ਗਈਆਂ ਉਹ ਗੱਲਾਂ, ਬਹੁਤ ਪਿੱਛੇ। ਬੜੀ ਵਾਰੀ ਕੋਸ਼ਿਸ਼ ਕੀਤੀ ਆ ਉਹਨਾਂ ਗੱਲਾਂ ਨੂੰ ਫੜਨ ਦੀ, ਪਰ ਫੜੀਆਂ ਹੀ ਨਹੀਂ ਜਾਂਦੀਆਂ, ਫੜੀਆਂ ਨਹੀਂ ਜਾਂਦੀਆਂ।
ਲੈ, ਇਹ ਐਨਕ ਲਾ ਕੇ ਸੌਂ ਗਿਆ, ਇਹਨੂੰ ਤਾਂ ਲਾ ਲਾ। ਸੌਂ ਗਿਆ। ਉਹ ਮਨਜੀਤ, ਉਹ ਮਨਜੀਤ।
ਹਾਂਜੀ, ਕੀ ਕਹਿੰਦੇ ਹੋ ਤੁਸੀਂ?
ਉਹ ਮੈਂ ਕਹਿੰਦਾ ਸੀ ਵੀ ਸਵੇਰੇ ਤੂੰ ਛੁੱਟੀ ਲੈ ਲੈਂਦੀ, ਮਾਂ ਇਕੱਲੀ ਹੋਊ ਯਾਰ, ਐਡੀ ਦੂਰੋਂ ਆਈ ਆ ਮਿਲਣ ਨੂੰ ਆਪਾਂ ਨੂੰ। ਉਹ ਇਕੱਲੀ ਕਿਹਦੇ ਨਾਲ ਗੱਲਾਂ ਮਾਰੂਗੀ, ਬੋਰ ਹੋ ਜੂ ਸਾਰਾ ਦਿਨ। ਤੂੰ ਲੈ ਲਾ ਨਾ ਛੁੱਟੀ। ਸੁਣਦੀ ਆ?
ਕੀ ਕਹਿੰਦੇ ਹੋ? ਛੁੱਟੀ? ਉਹ ਨਾਲੇ ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਕਿੱਥੇ ਛੁੱਟੀ ਮਿਲਦੀ ਆ। ਜੇ ਤੁਸੀਂ ਜ਼ਿਆਦਾ ਕਰਦੇ ਹੋ, ਤੁਸੀਂ ਲੈ ਲਓ ਛੁੱਟੀ, ਮੈਥੋਂ ਨਹੀਂ ਲਈ ਜਾਂਦੀ ਛੁੱਟੀ। ਉਹ ਨਾਲੇ ਮੇਰੀ ਗੱਲ ਸੁਣ, ਸੌਂ ਜਾਓ ਹੁਣ, ਇੰਨਾ ਟਾਈਮ ਹੋਇਆ ਪਿਆ, ਸਵੇਰੇ ਗੱਲ ਕਰਦੇ ਹਾਂ।
ਚਲ ਦੇਖ ਲੈ ਯਾਰ, ਉਹ ਵਿਚਾਰੀ ਕੀ ਸੋਚੂਗੀ।
ਹੈਂ, ਮਾਂ ਜੀ ਕਿੱਧਰ ਗਏ? ਹੋ ਮੈਨੂੰ ਲੱਗਦਾ ਨਹਾਉਂਦੇ ਹੋਣਗੇ। ਚਲ ਕੋਈ ਗੱਲ ਨਹੀਂ। ਉੱਠ ਜਾਓ ਬੱਚੋ, ਟਾਈਮ ਹੋ ਗਿਆ। ਰਾਜੀ ਪੁੱਤ ਉੱਠ ਜਾ। ਅਮਨ ਤੂੰ ਵੀ ਉੱਠ ਪੁੱਤ, ਬਹੁਤ ਟਾਈਮ ਹੋਇਆ ਪਿਆ। ਲੈ, ਛੋਟੂ ਤੂੰ ਵੀ ਉੱਠ ਜਾ ਪੁੱਤ, ਆ ਜਾਓ ਜਲਦੀ ਜਲਦੀ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਮਾਂ ਜੀ, ਤੁਸੀਂ ਕਿੱਥੇ ਗਏ ਸੀਗੇ?
ਮੈਂ ਪੁੱਤ ਗੁਰੂ ਘਰ ਗਈ ਸੀ। ਲੈ ਪ੍ਰਸ਼ਾਦ ਲੈ ਲਓ ਤੁਸੀਂ।
ਮਾਂ ਜੀ, ਥੋੜਾ ਜਿਹਾ ਦਿਓ, ਮੈਨੂੰ ਨਾ ਸ਼ੂਗਰ ਦੀ ਪ੍ਰੋਬਲਮ ਆ। ਮਾਂ ਜੀ, ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ।
ਲੈ ਪੁੱਤ, ਤੂੰ ਵੀ ਲੈ ਪ੍ਰਸ਼ਾਦ। ਬੱਚਿਓ, ਪ੍ਰਸ਼ਾਦ ਲੈ ਲਓ ਏ। ਆ ਲੈ ਰਾਜੀ ਪੁੱਤ, ਤੂੰ ਵੀ ਪ੍ਰਸ਼ਾਦ ਲੈ।
ਨਹੀਂ ਦਾਦੀ, ਮੈਂ ਹਜੇ ਬ੍ਰਸ਼ ਕਰਨਾ।
ਆ ਲਓ ਵੇ ਮੁੰਡਿਓ, ਤੁਸੀਂ ਵੀ ਲੈ ਲਓ ਪ੍ਰਸ਼ਾਦ।
ਪ੍ਰਸ਼ਾਦ? ਟੇਸਟੀ। ਦਾਦੀ, ਹੋਰ ਦੇ ਦੋ।
ਲੈ ਫੜ। ਲੈ, ਅਮਨ ਤਾਂ ਸੁੱਤਾ ਪਿਆ, ਬਾਅਦ ਚ ਆਪੇ ਲੈ ਲੂ ਉੱਠ ਕੇ।
ਹਲੋ ਮਾਂ ਜੀ, ਚਾਹ। ਪੁੱਤ, ਚਲੋ ਜਲਦੀ ਜਲਦੀ ਨਹਾਉਣ ਲੱਗੋ। ਅਮਨ, ਉੱਠ ਜਾ ਪੁੱਤ ਤੂੰ ਵੀ ਜਲਦੀ, ਪਹਿਲਾਂ ਹੀ ਬਹੁਤ ਲੇਟ ਆ। ਅਮਨ, ਜਲਦੀ ਉੱਠ ਪੁੱਤ, ਨਹਾ ਕਰਾ ਜਲਦੀ ਜਲਦੀ, ਤੂੰ ਵੀ ਖੜਾ ਹੋ ਪੁੱਤ ਜਲਦੀ, ਮੈਨੂੰ ਹੋਰ ਵੀ ਬਹੁਤ ਕੰਮ ਨੇ। ਪੁੱਤ ਰਾਜੀ, ਕੰਘਾ ਲੈ ਕੇ ਆ ਲਿਆ, ਪਹਿਲਾਂ ਤੇਰੀ ਗੁੱਤ ਕਰਦਾ। ਆ ਜਾ ਕਰਾ ਜਲਦੀ। ਓਹੋ ਪੁੱਤ, ਤੈਨੂੰ ਕਿੰਨੀ ਵਾਰ ਕਿਹਾ ਵੀ ਤੇਲ ਲਵਾ ਲਿਆ ਕਰ। ਆ ਸ਼ੈਂਪੂ ਨਾ ਅੱਜ ਕੱਲ ਕੈਮੀਕਲ ਆਉਂਦਾਗਾ, ਵਾਲ ਤੋੜ ਦਿੰਦੇ ਆ। ਪਰ ਤੂੰ ਵੀ ਕਾਹਨੂੰ ਮੰਨਦੀ ਆ ਮੇਰੀ ਗੱਲ। ਆ ਦੇਖ ਲੈ ਹੁਣ ਕਿੰਨੀਆਂ ਗੁੰਝਲਾਂ ਨੇ, ਫਿਰ ਕਹਿ ਦਿੰਦੀ ਆ ਮੰਮਾ ਤੁਸੀਂ ਦੁੱਖ ਲਾਉਂਦੇ ਹੋ। ਹੁਣ ਮੰਮਾ ਦੱਸ ਕੀ ਕਰੇ। ਲੈ ਪੁੱਤ, ਚੱਲ ਆ ਕੰਘਾ ਲੈ ਜਾ ਨਾਲ। ਓਹੋ ਪੁੱਤ, ਤੂੰ ਕੀ ਕਰਦਾ ਫਿਰਦਾ? ਆ ਲੈ ਕੋਟ ਪਾ। ਤੂੰ ਤਾਂ ਵੱਡਾ ਨਾ, ਤੂੰ ਤਾਂ ਤਿਆਰ ਹੋ ਜਾ ਕਰ। ਪੁੱਤ ਰਾਜੀ, ਤੂੰ ਇੱਥੇ ਕੀ ਕਰਦੀ ਫਿਰਦੀ ਆ? ਤੈਨੂੰ ਕਿੰਨੀ ਵਾਰ ਕਿਹਾ, ਜਾ ਆਪਦੀ ਬੁੱਕਸ ਵਗੈਰਾ ਪਾ। ਤੂੰ ਰੈਡੀ ਹੋ ਗਿਆ?
ਹਾਂਜੀ।
ਚੱਲ ਤੂੰ ਵੀ ਚੱਲ, ਆਪਦੀ ਬੁੱਕਸ ਵਗੈਰਾ ਦੇਖ, ਬੈਗ ਵਗੈਰਾ ਤਿਆਰ ਕਰ। ਚੱਲ ਪੁੱਤ।
ਮਾਂ, ਜਾਣਾ ਤੂੰ ਅੱਜ?
ਹਾਂ ਪੁੱਤ, ਜਾਣਾ ਹੈ ਮੈਂ ਅੱਜ।
ਤੂੰ ਹਲੇ ਇੱਕ ਦੋ ਦਿਨ ਹੋਰ ਰਹਿੰਦੀ।
ਤੇਰੇ ਬਾਪੂ ਦੀ ਰੋਟੀ ਦਾ ਔਖਾ ਹੈ, ਨਾਲੇ ਉਹਦੀ ਨਿਗਾਹ ਨਹੀਂ ਰਹੀ ਪਹਿਲਾਂ।
ਮੈਂ ਆ ਜਾਣਾ ਦੁਪਹਿਰ ਤੱਕ, ਫਿਰ ਬਹੁਤ ਸਾਰੀਆਂ ਗੱਲਾਂ ਕਰਾਂਗੇ ਆਪਾਂ ਦੋਵੇਂ ਮਾਂ ਪੁੱਤ।
ਨਹੀਂ ਪੁੱਤ, ਮੈਨੂੰ ਜਾਣ ਦੇ ਅੱਜ।
ਮੈਂ ਤਾਂ ਕਹਿੰਦਾ ਸੀ ਹਲੇ ਹੋਰ ਰਹਿੰਦੀ, ਇੰਨੇ ਚਿਰ ਮਗਰੋਂ ਤਾਂ ਆਈ ਆ।
ਕੋਈ ਨਹੀਂ, ਮੈਂ ਫੇਰ ਆ ਜੂ ਪੁੱਤ।
ਚੰਗਾ, ਤੇਰੀ ਮਰਜ਼ੀ। ਆ ਮਿਲ ਲਓ ਇਹ ਮਾਂ ਨੂੰ, ਮਾਂ ਕਹਿੰਦੀ ਜਾਣਾ ਅੱਜ।
ਠੀਕ ਆ ਮਾਂ ਜੀ, ਮੈਂ ਚੱਲਦੀ ਹਾਂ। ਮੈਨੂੰ ਨਾ ਛੁੱਟੀ ਨਹੀਂ ਮਿਲਦੀ ਹੈਗੀ, ਮੇਰਾ ਜਾਣਾ ਜ਼ਰੂਰੀ ਆ। ਬਾਏ ਦਾਦੀ।
ਬਾਏ ਦਾਦੀ ਜੀ।
ਮੈਨੂੰ ਲੱਗਦਾ ਅੱਜ ਨਹੀਂ ਆਉਂਦੀ ਤੇਰੀ ਬੱਸ, ਉਹ ਦੂਜੇ ਪਾਸੇ ਦੀ ਲੈ ਗਿਆ ਹੋਣਾ। ਚੱਲ ਮੈਂ ਹੀ ਛੱਡ ਆਉਣਾ ਤੈਨੂੰ, ਕਿ ਉਡੀਕ ਲਈਏ?
ਪਾਪਾ, ਥੋੜਾ ਜਿਹਾ ਹੋਰ ਵੇਟ ਕਰ ਲਓ, ਕੀ ਪਤਾ ਬੱਸ ਵਾਲਾ ਅੰਕਲ ਆ ਹੀ ਜਾਵੇ।
ਮਾਂ ਜੀ, ਪੁੱਤ, ਦਾਦੀ ਜੀ ਨੂੰ ਨਮਸਤੇ ਬੋਲੋ।
ਨਮਸਤੇ ਦਾਦੀ ਜੀ।
ਨਮਸਤੇ ਬੇਟਾ, ਨਮਸਤੇ।
ਤੁਸੀਂ ਕਦੋਂ ਆਏ?
ਕੱਲ ਸ਼ਾਮੀ ਆਈ ਸੀ ਪੁੱਤ।
ਤੁਸੀਂ ਦੱਸੇ ਨਹੀਂ ਮਾਤਾ ਜੀ ਆਏ ਹੋਏ ਨੇ।
ਬਸ ਅਚਾਨਕ ਹੀ ਆ ਗਏ, ਦੱਸਣ ਦਾ ਟਾਈਮ ਹੀ ਨਹੀਂ ਲੱਗਿਆ।
ਫਿਰ ਤਾਂ ਦਫ਼ਤਰੋਂ ਛੁੱਟੀ ਲਓਗੇ ਅੱਜ?
ਕਿੱਥੇ ਯਾਰ, ਦਫ਼ਤਰ ਦੇ ਕੰਮ ਹੀ ਬਹੁਤ ਜ਼ਿਆਦਾ ਪਏ ਨੇ, ਸਟਾਫ ਘੱਟ ਆ ਤੇ ਲੋਡ ਜ਼ਿਆਦਾ, ਇਸ ਕਰਕੇ ਛੁੱਟੀ ਨਹੀਂ ਲੈ ਸਕਦਾ।
ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਮਾਤਾ ਨੇ ਕਿਹੜਾ ਰੋਜ਼-ਰੋਜ਼ ਆਉਣਾ। ਨਾਲੇ ਅੱਜ ਤਾਂ ਛੁੱਟੀ ਬਣਦੀ ਸੀ। ਚਲੋ ਮੈਂ ਬੇਟੀ ਨੂੰ ਚੜ੍ਹਾਇਆ ਮਾਂ। ਆ ਜਾ ਪੁੱਤ।
ਉਹ ਰਿਕਸ਼ਾ। ਅੱਛਾ ਲੈ ਵੀ ਛੋਟੇ ਭਾਈ।
ਹਾਂਜੀ।
ਮਾਤਾ ਜੀ ਨੂੰ ਬੱਸ ਸਟੈਂਡ ਤੇ ਛੱਡ ਕੇ ਆਉਣਾ।
ਠੀਕ ਹੈ।
910 ਨੰਬਰ ਤੋਂ ਬੱਸ ਚੱਲੂਗੀ। ਠੀਕ ਆ?
910 ਤੋਂ ਜੀ।
ਹਾਂ, 910 ਨੰਬਰ ਤੋਂ।
ਠੀਕ ਹੈ ਜੀ।
ਬੱਸ ਵਿੱਚ ਬਿਠਾ ਕੇ, ਟਿਕਟ ਦਵਾ ਕੇ ਫੇਰ ਆਉਣਾਗਾ।
ਠੀਕ ਹੈ ਜੀ।
ਠੀਕ ਆ?
ਠੀਕ ਹੈ ਸਰ।
ਕੋਈ ਨਹੀਂ, ਤੈਨੂੰ ਮਾੜਾ ਮੋਟਾ ਕਹਿੰਦਾ ਮਤਲਬ ਕਿ ਵੱਧ ਪੈਸੇ ਦੇ ਜਾਂਗੇ।
ਕੋਈ ਗੱਲ ਨਹੀਂ, ਛੱਡੋ।
ਠੀਕ ਆ? ਇਹ ਤੇਰੀ ਜ਼ਿੰਮੇਵਾਰੀ ਆ।
ਕੋਈ ਗੱਲ ਨਹੀਂ, ਛੱਡੋ।
ਠੀਕ ਆ? ਹਾਂ।
ਠੀਕ ਹੈ ਸਰ।
ਬੈਠੋ ਮਾਂ ਜੀ।
ਚੰਗਾ ਪੁੱਤ, ਚੱਲਦੀ ਆਂ।
ਚੰਗਾ ਮਾਂ ਜੀ।
ਚੰਗਾ ਪੁੱਤ, ਚੱਲ ਪੁੱਤ।
ਮਾਂ ਜੀ ਚਲੇ ਗਏ?
ਹਾਂ, ਚਲੇ ਗਏ।
ਇਕੱਲੇ ਹੀ ਚਲੇ ਗਏ?
ਹਾਂ, ਇਕੱਲੇ ਹੀ ਚਲੇ ਗਏ।
ਤੁਸੀਂ ਮੈਨੂੰ ਕਹਿ ਦੇਣਾ ਸੀ, ਮੈਂ ਚੜ੍ਹਾ ਆਉਂਦਾ ਉਹਨਾਂ ਨੂੰ।
ਬਸ। ਮਾਂ ਵਿਚਾਰੀ ਗੰਨੇ ਲੈ ਕੇ ਆਈ। ਹਾਂ, ਕਿੰਨੀਆਂ ਰੀਝਾਂ ਨਾਲ ਲੈ ਕੇ ਆਈ ਸੀ। ਕਿੰਨੀ ਸੋਹਣੀ ਵਾਸ਼ਨਾ ਆਉਂਦੀ ਹੈ ਸਰੋਂ।
ਪੁੱਤ, ਇਹਨੂੰ ਬਣਾ ਕੇ ਖਾ ਲਿਓ ਹੁਣ।
ਮਾਂ ਰਾਤ ਇਸੇ ਬਿਸਤਰੇ ਤੇ ਸੁੱਤੀ ਸੀ। ਇੱਥੇ ਉਹਦੇ ਪੈਰ ਸੀ। ਸਰਾਣੇ ਚੋਂ ਬਿਲਕੁਲ ਉਹੀ ਖੁਸ਼ਬੂ ਆ। ਜਦੋਂ ਮੈਂ ਲੋਰੀ ਸੁਣਦਾ, ਉਹਦੇ ਪਿੰਡੇ ਚੋਂ ਮਹਿਸੂਸ ਕਰਦਾ ਸੀ। ਜਦੋਂ ਮੈਂ ਸ਼ਹਿਰ ਆਇਆ ਤਾਂ ਮੈਨੂੰ ਕੱਲੀ ਮਾਂ ਨਹੀਂ, ਸਾਰਾ ਪਰਿਵਾਰ ਬੱਸ ਚੜਾਉਣ ਆਇਆ। ਤੇ ਅੱਜ ਮੈਂ ਮਾਂ ਨੂੰ ਕੱਲੀ ਹੋਈ ਤੋਰ ਦਿੱਤਾ। ਐਂ ਲੱਗਦਾ ਜਿਵੇਂ ਅੱਜ ਮੈਂ ਆਪਣੀ ਮਾਂ ਨੂੰ ਬੇਦਾਵਾ ਲਿਖ ਦਿੱਤਾ ਹੁੰਦਾ। ਓ ਮਾਂ, ਮੈਥੋਂ ਬੜੀ ਵੱਡੀ ਭੁੱਲ ਹੋ ਗਈ। ਓ ਮਾਂ, ਭੁੱਲ ਹੋ ਗਈ।